ਆ ਲਓ ਹੈਂਕੀ। ਰੀਤ ਚਲੇ ਗਏ ਨੇ ਸਕੂਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਕਿੱਦਾਂ? ਸਭ ਠੀਕ ਠਾਕ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਰੀਤ ਨੂੰ ਸਕੂਲ ਭੇਜ ਕੇ ਫਿਰ ਮੈਂ ਬੈਠ ਕੇ ਪੀਤੀ ਚਾਹ, ਆਰਾਮ ਨਾਲ ਖਾਧੀਆਂ ਪਿੰਨੀਆਂ। ਉਸ ਤੋਂ ਬਾਅਦ ਮੈਂ ਪੰਛੀਆਂ ਨੂੰ ਪਾਈ ਰੋਟੀ। ਤੇ ਬਾਹਰ ਦੇਖੋ, ਧੁੱਪ ਜਿਹੜੀ ਆ ਉਹ ਲੱਗਦੀ ਨਹੀਂ ਆ। ਅੱਜ ਮੈਂ ਪਾਤਾ ਪਲਾਂਟਸ ਨੂੰ ਪਾਣੀ। ਮੈਂ ਸੋਚਿਆ ਕਿਤੇ ਠੰਡ ਨਾਲ ਇਹ ਸੁੱਕ ਹੀ ਨਾ ਜਾਣ। ਇੱਧਰ ਮੈਂ ਹੁਣ ਡਈ ਸੀ ਮਲਾਈ ਰਿੜਕ ਕੇ ਤੇ ਮੱਖਣੀ ਬਣਾਉਣ। ਮੈਂ ਸੋਚਿਆ ਚਲੋ ਇਹ ਵੀ ਪੈਂਡਿੰਗ ਕੰਮ ਪਿਆ, ਇਹਨੂੰ ਵੀ ਕੰਪਲੀਟ ਕਰ ਲਈਏ। ਮਲਾਈ ਰਿੜਕ ਕੇ ਜੀ ਮੱਖਣੀ ਅਸੀਂ ਲਈ ਆ ਬਣਾ। ਇਹ ਵੀ ਜਿਹੜਾ ਕੰਮ ਹੈ ਹੋ ਗਿਆ ਕੰਪਲੀਟ। ਘਰ ਦੇ ਸਾਰੇ ਛੋਟੇ ਮੋਟੇ ਕੰਮ ਕਾਰ ਕਰਕੇ ਅੱਜ ਅਸੀਂ ਜਾਣਾ ਮੇਰੇ ਪੇਕੇ ਪਿੰਡ। ਅੱਜ ਬੜੀ ਉਮੀਦ ਸੀ ਵੀ ਧੁੱਪ ਲੱਗ ਜਾਏਗੀ। ਦੇਖਣ ਨੂੰ ਬਾਹਰ ਇੱਦਾਂ ਥੋੜ੍ਹਾ ਲੱਗਣ ਡਿਆ ਵੀ ਜਿੱਦਾਂ ਸੂਰਜ ਬਸ ਨਿਕਲਣ ਵਾਲਾ, ਪਰ ਸੂਰਜ ਦੇਵਤਾ ਦੇ ਦਰਸ਼ਨ ਜਿਹੜੇ ਫਿਰ ਵੀ ਨਹੀਂ ਹੋਏ। ਉਮੀਦ ਬੜੀ ਸੀ, ਪਰ ਗੱਲ ਨਹੀਂ ਬਣੀ। ਰੀਤ ਹੁਣੀ ਆ ਗਏ ਸੀ ਸਕੂਲ ਤੋਂ। ਉਸ ਤੋਂ ਬਾਅਦ 'ਚ ਰੋਟੀ ਵਗੈਰਾ ਖਾ ਕੇ, ਚਾਹ ਪੀ ਕੇ ਅਸੀਂ ਚੱਲ ਪਏ ਮੇਰੇ ਪੇਕੇ ਪਿੰਡ ਜਾਣ ਲਈ। ਰਸਤੇ ਵਿੱਚ ਰੀਤ ਨੂੰ ਲੈ ਕੇ ਦਿੱਤਾ ਏ ਖਾਣ ਲਈ ਸਮਾਨ। ਰੀਤ, ਅਸੀਂ ਕਿੱਥੇ ਚੱਲੇ?
ਆਪਾਂ ਡੈਡੀ ਪਿੰਡ।
ਡੈਡੀ ਪਿੰਡ ਚੱਲੇ? ਛੁੱਟੀਆਂ ਹੋ ਗਈਆਂ। ਉਸ ਤੋਂ ਬਾਅਦ 'ਚ ਅਸੀਂ ਸਾਰਿਆਂ ਨੇ ਖਾਧੇ ਸਪਰਿੰਗ ਰੋਲ। ਫਿਰ ਬਸ ਸਰਦਾਰ ਜੀ ਹੁਣੀ ਗੱਡੀ ਜਿਹੜੀ ਆ ਭਜਾਈ ਜਾਣ ਡੇ ਆ, ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਰਾਤ ਦਾ। ਜਦੋਂ ਵੀ ਪੇਕੇ ਘਰ ਜਾਈਦਾ, ਮੰਮੀ ਜੀ ਹੁਣਾਂ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਹੈ। ਮੰਮੀ ਹੁਣੀ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ।
ਕਲਾਨੌਰ ਪਹੁੰਚ ਕੇ ਅਸੀਂ ਦੇਖੀ ਜਾਗੋ, ਜਾਗੋ ਦੀ ਵੀਡੀਓ ਕਲਿੱਪ ਲਈ। ਬਹੁਤ ਵਧੀਆ ਜਾਗੋ ਜਿਹੜੀ ਉਹ ਕੱਢਣ ਡਏ ਸੀ। ਤੇ ਫਿਰ ਸਰਦਾਰ ਜੀ ਹੁਣੀ ਪਹੁੰਚ ਗਏ ਪੀਜ਼ਾ ਕਾਰਨਰ। ਇੱਥੋਂ ਸਰਦਾਰ ਜੀ ਹੁਣਾਂ ਸਮੂਥੀਜ਼ ਲਈਆਂ, ਨਾਲ ਦੀ ਨਾਲ ਫਿੰਗਰ ਫਰਾਈਜ਼ ਵਰਗੇ ਰੋਲ ਲਏ, ਬਟ ਉਹ ਫਿੰਗਰ ਫਰਾਈਜ਼ ਨਹੀਂ ਸੀ। ਅਸੀਂ ਖਾਧੇ, ਬਹੁਤ ਜ਼ਿਆਦਾ ਟੇਸਟ ਹਨ। ਉਹਦਾ ਮੈਨੂੰ ਨਾਮ ਮੇਰੇ ਮਾਈਂਡ ਚੋਂ ਨਿਕਲ ਗਿਆ ਕੀ ਸੀ। ਉਸ ਤੋਂ ਬਾਅਦ ਵਿੱਚ ਅਸੀਂ ਚੱਲ ਪਏ ਮੇਰੇ ਪੇਕੇ ਪਿੰਡ ਜਾਣ ਲਈ। ਪਹੁੰਚ ਚੁੱਕੇ ਹਾਂ ਅਸੀਂ ਸਾਡੇ ਪੇਕੇ ਘਰ। ਫਿਰ ਅਸੀਂ ਅੱਗ ਸੇਕੀ ਜਾ ਕੇ, ਕੋਲੇ ਬਾਲ ਕੇ ਪੀਪੇ ਵਿੱਚ। ਫਿਰ ਅਸੀਂ ਪੀਤੀ ਚਾਹ, ਡੈਡੀ ਜੀ ਹੁਣਾਂ ਨਾਲ ਗੱਪਸ਼ਪ ਕੀਤੀ। ਫਿਰ ਅਸੀਂ ਸੌਂ ਗਏ, ਕਾਫੀ ਟਾਈਮ ਹੋ ਗਿਆ ਸੀ। ਨੈਕਸਟ ਡੇ ਮਾਰਨਿੰਗ ਅਸੀਂ ਪੀਤੀ ਚਾਹ, ਖਾਧੇ ਬਿਸਕਿਟ, ਪਿੰਨੀਆਂ। ਉਸ ਤੋਂ ਬਾਅਦ ਵਿੱਚ ਮੈਂ ਬਣਾਏ ਆਲੂਆਂ ਵਾਲੇ ਪਰੌਂਠੇ, ਦੇਸੀ ਘੀ ਲਗਾ ਲਗਾ ਕੇ। ਪਰੌਂਠੇ ਬਹੁਤ ਜ਼ਿਆਦਾ ਟੇਸਟ ਬਣੇ ਸਨ। ਉੱਧਰੋਂ ਧੁੱਪ ਜਿਹੜੀ ਆ ਉਹ ਵੀ ਨਿਕਲ ਆਈ। ਅੱਜ ਸੂਰਜ ਦੇਵਤਾ ਨੇ ਪਤਾ ਨਹੀਂ ਮੇਰੇ ਖਿਆਲ ਨਾਲ 1.5 ਮਹੀਨੇ ਬਾਅਦ ਦਰਸ਼ਨ ਜਿਹੜਾ ਦਿੱਤਾ। ਤੇ ਧੁੱਪ 'ਚ ਬੈਠ ਕੇ ਆਲੂ ਵਾਲੇ ਪਰੌਂਠੇ ਦਹੀਂ ਨਾਲ ਖਾਣ ਦਾ ਨਜ਼ਾਰਾ ਹੀ ਕੁਝ ਵੱਖਰਾ ਸੀ।
ਰੀਤ, ਤੁਸੀਂ ਕੀ ਖਾਂਦੇ? ਰੀਤ, ਕੀ ਖਾਂਦੇ ਤੁਸੀਂ? ਰੀਤ, ਕੀ ਖਾਂਦੇ? ਜੀਗਾ? ਜੀਗਾ ਗ੍ਰੇਪਸ। ਇਹਨਾਂ ਨੇ ਏਦਾਂ ਫੜਾਉਂਦੇ ਆ, ਜੀਗਾ ਗ੍ਰੇਪਸ।
ਹੈਲਪਰ ਦੀਦੀ ਜਿਹੜੇ ਡਸਟਿੰਗ ਕਲੀਨਿੰਗ ਕਰਕੇ ਚਲੇ ਗਏ ਨੇ। ਇੱਧਰ ਮੈਂ ਰੀਤ ਨੂੰ ਫਰੈਸ਼ ਕਰਵਾ ਦਿੱਤਾ ਹੈ। ਹੁਣ ਰੀਤ ਹੁਣੀ ਖਾਣ ਲੱਗੇ ਆਲੂ ਗਾਜਰਾਂ ਦੀ ਸਬਜ਼ੀ ਦੇ ਨਾਲ ਰੋਟੀ, ਨਾਲ ਦਹੀਂ। ਉਸ ਤੋਂ ਬਾਅਦ 'ਚ ਅਸੀਂ ਛੱਤ ਉੱਪਰ ਗਏ, ਧੁੱਪੇ ਬੈਠੇ, ਖਾਧੇ ਅਸੀਂ ਅਮਰੂਦ, ਨਾਲੇ ਅਸੀਂ ਖਾਧੇ ਸੰਤਰੇ। ਛੱਤ ਉੱਪਰ ਬੈਠ ਕੇ ਮੈਂ ਆਪਣੀ ਮੰਮੀ ਜੀ ਨੂੰ ਬਹੁਤ ਜ਼ਿਆਦਾ ਮਿਸ ਕੀਤਾ। ਜਦੋਂ ਮੇਰੇ ਮੰਮੀ ਜੀ,
<laughs>
ਰੀਤ, ਜਦੋਂ ਮੇਰੇ ਮੰਮੀ ਹਨ ਨਾ, ਤੇ ਅਸੀਂ ਏਦਾਂ ਧੁੱਪੇ ਬਹਿ ਕੇ ਨਾ, ਔਰੰਜ ਖਾਂਦੇ ਹੁੰਦੇ।
ਹਾਂਜੀ। ਹਾਂ। ਹਾਂ। ਮੈਨੂੰ ਨਹੀਂ ਰੱਖ ਕੇ ਖਾਂਦੇ। ਮੈਨੂੰ ਨਹੀਂ ਰੱਖ ਕੇ ਖਾਂਦੇ।
ਤੁਸੀਂ ਉਦੋਂ ਹੈ ਹੀ ਨਹੀਂ।
ਜਦੋਂ ਮਾਸੀ ਆਉਂਗੀ ਨਾ, ਉਦੋਂ ਮੈਂ ਬੈਠੂੰਗੀ।
ਹੈਂ?
ਉਦੋਂ ਮੈਂ ਬੈਠੂੰਗੀ ਜਦੋਂ ਮਾਸੀ ਆਏਂਗੇ।
ਜਦੋਂ ਮਾਸੀਆਂ ਤੁਹਾਡੀਆਂ ਆਉਣਗੀਆਂ, ਉਹਨਾਂ ਨਾਲ ਬੈਠੋਗੇ?
ਤੁਸੀਂ ਮੰਮੀ ਨਾਲ ਆਪਣੀ ਬੈਠੋਗੇ।
ਠੀਕ ਹੈ। ਮੇਰੇ ਮੰਮੀ ਨਹੀਂ ਹੈਗੇ ਹੁਣ।
ਫਿਰ ਮਾਸੀ ਲੈਣੀ ਮੇਰੀ।
ਹੈਂ?
ਮੇਰੀ ਮਾਸੀ ਲੈਣੀ, ਮੈਂ ਕੋਈ ਨਹੀਂ। ਮੈਂ ਆਪਣੇ ਪਾਪਾ ਲੈਣੀ।
ਮੈਂ ਆਪਣੇ ਮੰਮੀ ਜੀ ਹੁਣਾਂ ਨੂੰ ਯਾਦ ਕਰਕੇ ਹੋ ਗਈ ਇਮੋਸ਼ਨਲ, ਬਟ ਰੀਤ ਕਦੀ ਮੈਨੂੰ ਸੈਡ ਨਹੀਂ ਹੋਣ ਦਿੰਦੇ। ਰੀਤ ਮੇਰੀ ਬਹੁਤ ਸਿਆਣੀ ਧੀ ਆ।
ਲੱਗੇ ਆ ਜੀ ਨਮਕੀਨ ਰਾਈਸ। ਸਾਰੇ ਕਹਿੰਦੇ ਹੁਣ ਕੁਝ ਹਲਕਾ ਫੁਲਕਾ ਖਾ ਲਈਏ, ਤੇ ਇਸ ਕਰਕੇ ਨਮਕੀਨ ਰਾਈਸ ਬਣਨ ਡਏ ਆ। ਨਮਕੀਨ ਰਾਈਸ ਬਣ ਗਏ ਆ। ਚਲੋ ਹੁਣ ਸਾਰਿਆਂ ਨੂੰ ਸਰਵ ਕਰ ਦਿੰਨੇ ਆ।
ਇਹ ਸੀ ਜੀ ਛੋਟਾ ਜਿਹਾ ਵਲੌਗ, ਲਾਈਕ ਸ਼ੇਅਰ ਜ਼ਰੂਰ ਕਰਿਓ।